ਤੇ ਮੈਂ ਆਪਣੇ ਆਇਆਂ ਪੁੱਤਰਾਂ ਅੱਗੇ ਬੇਨਤੀ ਕਰਦੀ ਹਾਂ ਕਿ ਮੇਰੇ ਪੁੱਤਰ ਲਖਵਿੰਦਰ ਸਿੰਘ ਦਾ ਪਤਾ ਕਰਕੇ ਮੈਨੂੰ ਦੱਸੋ। ਅੱਜ ਪੰਜੀ ਦਿਨ ਹੋ ਗਏ ਹਨ, ਮੇਰਾ ਬੱਚਾ ਨਹੀਂ ਕਿਤੋਂ ਆਇਆ। ਮੇਰਾ ਆਪਣੇ ਬੱਚੇ ਤੋਂ ਜਿਊਣ ਬਿਨਾਂ ਮਾੜਾ। ਮੈਂ ਬੇਨਤੀ ਕਰਦੀ ਹਾਂ, ਮੇਰੇ ਪੁੱਤ ਦਾ ਪੁੱਤਰਾ ਜ਼ਰੂਰ ਪਤਾ ਕਰੋ। ਮੈਂ ਤੁਹਾਡੇ ਅੱਗੇ ਸਾਰਿਆਂ ਅੱਗੇ ਹੱਥ ਜੋੜਦੀ ਹਾਂ, ਮੇਰਾ ਪੁੱਤ ਕਿਤੋਂ ਲੱਭ ਕੇ ਮੈਨੂੰ ਦੱਸੋ। ਨਹੀਂ ਪਤਾ ਕਿੱਥੇ ਲੁੱਕ ਗਿਆ।
ਅਸੀਂ ਜੀ ਇੱਥੋਂ ਤੱਕ ਇਹ ਵੀ ਸੋਚਿਆ ਹੋਇਆ ਸੀ ਵੀ ਬਾਹਰ ਚਾਰ ਪੰਜ ਸਾਲ ਹੋਰ ਲਾ ਕੇ ਅਸੀਂ ਇੱਥੇ ਆਵਾਂਗੇ, ਆਪਣੇ ਪਰਿਵਾਰ ਦੇ ਨਾਲ ਇੱਥੇ ਇਕੱਠੇ ਰਵਾਂਗੇ। ਪਰ ਜੇ ਮੇਰਾ ਕੋਈ ਐਨ ਆਰ ਆਈ ਭਰਾ ਭੈਣ ਜੋ ਵੀ ਇਹ ਖਬਰ ਸੁਣ ਰਹੇ ਆ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇੱਥੇ ਲਾਅ ਐਂਡ ਆਰਡਰ ਪੰਜਾਬ ਸਰਕਾਰ ਵੱਲੋਂ ਬਿਲਕੁਲ ਵੀ ਨਹੀਂ ਸਾਂਭਿਆ ਜਾ ਰਿਹਾ। ਜੇ ਤੁਸੀਂ ਇੱਥੇ ਆ ਕੇ ਰਹਿਣ ਬਾਰੇ ਸੋਚ ਵੀ ਰਹੇ ਹੋ ਤੇ ਪਹਿਲਾਂ ਇੱਥੇ ਪੁੱਛਗਿੱਛ ਆ ਕੇ ਦੇਖ ਲਓ ਵੀ ਇੱਥੇ ਹਾਲ ਕੀ ਆ। ਤੁਸੀਂ ਸਾਡੀ ਖਬਰ ਵੀ ਦੇਖੋ ਵੀ ਤੁਹਾਡੇ ਕੋਈ ਪਰਿਵਾਰ ਦਾ ਮੈਂਬਰ ਜੇ ਕਿਤੇ ਚਲ ਗਿਆ, ਇਹਨਾਂ ਨੇ ਇੱਕ ਪਰਸੈਂਟ ਵੀ ਕੋਈ ਜ਼ਿੰਮੇਵਾਰੀ ਨਹੀਂ ਲੈਣੀ ਵੀ ਤੁਹਾਨੂੰ ਉਹਦੇ ਬਾਰੇ ਕੁਝ ਦੱਸਣ ਜਾਂ ਤੁਹਾਨੂੰ ਉਹਦਾ ਕੁਝ ਕੋਈ ਵੀ ਲਿੰਕ ਦੱਸਣ ਵੀ ਉਹ ਬੰਦਾ ਕਿੱਥੇ ਆ। ਜੇ ਤੁਹਾਡੇ ਕੋਈ ਪਰਿਵਾਰ ਦਾ ਮੈਂਬਰ ਗਵਾਚ ਗਿਆ, ਨਹੀਂ ਤਾਂ ਸਾਡੇ ਵਾਲਾ ਹਾਲ ਨਾ ਹੋਵੇ ਜੀ ਤੁਹਾਡਾ ਵੀ ਪੱਚੀ ਦਿਨ ਸਾਨੂੰ ਕੁਝ ਵੀ ਨਹੀਂ ਪਤਾ ਲੱਗਾ। ਤੇ ਹੁਣ ਇਹ ਚੀਜ਼ ਤੋਂ ਬਾਅਦ ਵੀ ਸਾਡਾ ਵੀ ਇੱਥੇ ਮਨ ਹੀ ਉੱਠ ਜਾਣਾ ਵੀ ਇੱਥੇ ਅਸੀਂ ਆਪਣਾ ਪਰਿਵਾਰ ਇੱਥੋਂ ਲੈ ਜਾਈਏ ਬਾਹਰ ਹੀ।
ਦਸ ਜੂਨ ਨੂੰ ਸਰਦਾਰ ਲਖਵਿੰਦਰ ਸਿੰਘ ਜੀ ਲੱਖਾ ਸਾਹਿਬ, ਜਿਨ੍ਹਾਂ ਦੀਆਂ ਫੁ- ਤਸਵੀਰਾਂ ਤੁਸੀਂ ਪਿੱਛੇ ਵੇਖ ਰਹੇ ਹੋ, ਆ ਬੋਰਡ ਲੱਗੇ ਆ, ਉਹਨਾਂ ਦੀ ਅਚਾਨਕ ਅਚਨਚੇਤ ਨਗਰ ਚੋਂ ਗਾਇਬ ਹੋ ਜਾਣਾ ਔਰ ਅੱਜ ਉਸ ਦਸ ਤਰੀਕ ਤੋਂ ਲੈ ਕੇ ਅੱਜ ਚਾਰ ਤਰੀਕ ਹੋ ਗਈ ਆ ਜੀ, ਚੌਵੀ ਦਿਨ ਬੀਤਣ ਤੋਂ ਬਾਅਦ ਵੀ ਪੰਜਾਬ ਦੀ ਪੁਲਿਸ ਤੇ ਪੰਜਾਬ ਦੀ ਸਰਕਾਰ ਬਿਲਕੁਲ ਕਲੂਲੈਸ ਹੈ। ਪਰਿਵਾਰ ਨੂੰ, ਉਹਨਾਂ ਦੀ ਬੇਟੀ ਨੂੰ, ਧਰਮ ਪਤਨੀ ਨੂੰ, ਪਰਿਵਾਰ ਸਾਰੇ ਨੂੰ, ਮਾਤਾ ਜੀ ਨੱਬੇ ਸਾਲ ਦੇ ਨੇ, ਅੰਦਰ ਰੋਈ ਤੁਰੀ ਜਾਂਦੇ ਨੇ। ਪਰਿਵਾਰ ਨੂੰ ਹਾਲੇ ਤੱਕ ਪੁਲਿਸ ਕੁਛ ਨਹੀਂ ਦੱਸ ਪਾ ਰਹੀ ਕਿ ਸਰਦਾਰ ਲਖਵਿੰਦਰ ਸਿੰਘ ਜੀ ਲੱਖਾ ਸਾਹਿਬ, ਜਿਹੜੇ ਇੱਕ ਨਿਤਨੇਮੀ ਗੁਰਸਿੱਖ ਅੰਮ੍ਰਿਤਧਾਰੀ ਸਿੰਘ, ਗੁਰੂ ਦੇ ਭੈ 'ਚ ਰਹਿਣ ਵਾਲੇ, ਸੇਵਾ ਭਾਵਨਾ ਵਾਲੇ ਸਿੰਘ ਗਏ ਕਿੱਧਰ ਗਏ। ਔਰ ਮੈਂ ਸਮਝਦਾ ਭਗਵੰਤ ਮਾਨ ਸਰਕਾਰ ਲਈ ਇਹ ਤੋਂ ਵੱਡਾ ਫੇਲੀਅਰ ਕੋਈ ਨਹੀਂ ਹੋ ਸਕਦਾ ਲਾਅ ਐਂਡ ਆਰਡਰ ਦਾ ਕਿ ਬਾਰਡਰ ਦਾ ਡਿਸਟ੍ਰਿਕਟ ਹੋਵੇ, ਇੰਡੋ ਪਾਕ ਬਾਰਡਰ ਤੇ ਹਰਸ਼ਾ ਸ਼ੀਨਾ ਸ਼ਬਾਜ਼ਪੁਰ ਪਿੰਡ ਦਾ ਇੱਕ ਵਸਨੀਕ ਗਾਇਬ ਹੋ ਜੇ ਤੇ ਪੁਲਿਸ ਇਹੀ ਨਹੀਂ ਦੱਸ ਪਾ ਰਹੀ ਕਿ ਬੰਦਾ ਗਿਆ ਤੇ ਕਿੱਥੇ ਗਿਆ। ਮੈਂ ਜਿਹੜੀ ਗੱਲ ਕਰਨ ਲੱਗਿਆ, ਪਰਿਵਾਰ ਨੂੰ ਮੇਰੀ ਗੱਲ ਚੰਗੀ ਨਹੀਂ ਲੱਗਣੀ, ਮਗਰ ਮੈਂ ਅੱਜ ਮਜਬੂਰ ਹੋ ਕੇ ਉਹ ਸਖਤ ਗੱਲ ਕਹਿਣ ਲੱਗਿਆ ਕਿ ਭਗਵੰਤ ਮਾਨ ਜੀ, ਆ ਜੋੜੇ ਹੱਥ, ਤਿੰਨ ਕਰੋੜ ਆਬਾਦੀ ਦੀ ਪੰਜਾਬੀਆਂ ਦੀ ਜ਼ਿੰਮੇਵਾਰੀ ਹੈ ਤੁਹਾਡੇ ਤੇ। ਉਹ ਭਾਈ ਪਰਿਵਾਰ ਨੂੰ ਇੰਨਾ ਤਾਂ ਦੱਸ ਦਿਓ ਕਿ ਸਰਦਾਰ ਲਖਵਿੰਦਰ ਸਿੰਘ ਜੀ ਲੱਖਾ ਸਾਹਿਬ ਜਿਉਂਦੇ ਨੇ ਕਿ ਨਹੀਂ ਜਿਉਂਦੇ ਨੇ। ਮਤਲਬ ਕਿਹੜੇ ਹਾਲਾਤਾਂ 'ਚ ਪਰਿਵਾਰ 'ਚ ਨੂੰ ਰੱਖਿਆ। ਪਰਿਵਾਰ ਇੱਕ ਵਾਰੀ ਨਹੀਂ, ਅਨੇਕਾਂ ਵਾਰੀ। ਮੈਨੂੰ ਅਫਸੋਸ ਹੈ ਕਿ ਮੈਨੂੰ ਇਹ ਗੱਲ ਕਹਿਣੀ ਪੈ ਰਹੀ ਅੱਜ, ਮਜਬੂਰਨ ਮੈਂ ਕਹਿ ਰਿਹਾ। ਮੈਂ ਆਸ ਕਰਦਾ, ਉਮੀਦ ਕਰਦਾ ਕਿ ਸਰਦਾਰ ਸਾਹਿਬ ਸਿਹਤਮੰਦ ਹੋਣਗੇ, ਠੀਕ ਹੋਣਗੇ, ਮਗਰ ਪਰਿਵਾਰ ਲਈ ਇਸ ਗੱਲ ਨੂੰ ਕੀ, ਉਹ ਕਿਵੇਂ ਇਸ ਗੱਲ ਦੀ ਸੰਤੁਸ਼ਟੀ ਕਰਨ ਕਿ ਉਹ ਠੀਕ ਨੇ ਕਿ ਨਹੀਂ ਠੀਕ ਹੈ, ਜਦੋਂ ਉਹਨਾਂ ਨਾਲ ਕੋਈ ਸੰਪਰਕ ਹੀ ਨਹੀਂ। ਔਰ ਜੇ ਕਿਸੇ ਦਾ ਜੀ ਉਹਨੂੰ ਲੱਭੇ ਨਾ ਤੇ ਉਹ ਕਿਹਦੇ ਕੋਲ ਜਾਊ? ਪੁਲਿਸ ਕੋਲ ਜਾਊ, ਸਰਕਾਰ ਕੋਲ ਜਾਊ? ਮਗਰ ਜੇ ਪੁਲਿਸ ਤੇ ਸਰਕਾਰ ਅੱਗਿਓਂ ਜਵਾਬ ਹੀ ਕੋਈ ਨਾ ਦਵੇ, ਮਿੱਟੀ ਦੇ ਬਾਵੇ ਬਣ ਜਾਣ, ਤੇ ਤੁਸੀਂ ਆਪ ਅੰਦਾਜ਼ਾ ਲਾ ਲਓ ਕਿ ਪਰਿਵਾਰ ਦਾ ਕੀ ਹਾਲਾਤ ਬਣਿਆ ਪਿਆ। ਅੱਜ ਮਜਬੂਰਨ ਮੈਂ ਇਸ ਮੁੱਦੇ ਤੇ ਕੋਈ ਪੋਲਿਟਿਕਸ ਨਹੀਂ ਕਰਦਾ, ਇਹ ਗੱਲ ਮੈਂ ਉਸ ਦਿਨ ਵੀ ਸਪਸ਼ਟ ਕੀਤੀ ਸੀ, ਮਗਰ ਅੱਜ ਮਜਬੂਰਨ ਮੈਨੂੰ ਸਖਤ ਗੱਲਾਂ ਕਹਿਣੀਆਂ ਪੈਣੀਆਂ। ਇੱਕ nri ਪਰਿਵਾਰ ਹੈ ਜੀ, ਆ ਬੱਚੇ ਨੇ ਉੱਥੋਂ ਬਾਹਰੋਂ ਉਹਨੇ ਆਪ ਦੀ ਵੀਡੀਓ, ਇਹਨਾਂ ਦੇ ਬੇਟੇ ਨੇ, ਸਰਦਾਰ ਲਖਵਿੰਦਰ ਸਿੰਘ ਜੀ ਲੱਖਾ ਸਾਹਿਬ ਦੇ ਬੇਟੇ ਨੇ ਵੀਡੀਓ ਚੜਾਈ ਹੈ, ਮੈਂ ਉਹਨੇ ਸ਼ੇਅਰ ਕਰੂੰਗਾ। ਮਗਰ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਆ ਉਹਨਾਂ ਦੀ ਬੇਟੀ ਬਾਹਰੋਂ ਆ ਕੇ ਜਿਹੜੀ ਇੱਕ nri ਹੈ ਤੇ ਨਾਲ ਉਹਨਾਂ ਦਾ ਸਨ ਇਨ ਲਾਅ ਜਵਾਈ ਸਾਹਿਬ ਪਿਛਲੇ ਪੱਚੀ ਦਿਨਾਂ ਦੇ ਆ ਕੇ ਇੱਥੇ ਬੈਠੇ ਆ, ਕੀ ਪੰਜਾਬ ਸਰਕਾਰ ਦੀ, ਭਗਵੰਤ ਮਾਨ ਦੀ ਕੋਈ ਜਵਾਬਦੇਹੀ ਹੈ nri ਪਰਿਵਾਰਾਂ ਪ੍ਰਤੀ? ਪੰਜਾਬੀਆਂ ਪ੍ਰਤੀ ਤਾਂ ਤੁਸੀਂ ਜਵਾਬਦੇਹੀ ਹੈ ਨਹੀਂ, ਤੁਸੀਂ ਸਪਸ਼ਟ ਕਰਤਾ। ਤੁਹਾਡੀ ਸਰਕਾਰ ਤਾਂ ਐਨ ਆਰ ਆਈਆਂ ਨੇ ਬੜੇ ਵੱਡੇ ਪੱਧਰ ਤੇ, ਤੁਸੀਂ ਕਹਿੰਦੇ ਹੋ ਤੁਹਾਨੂੰ nri ਨੇ ਸਪੋਰਟ ਦਿੱਤੀ, ਤੇ nri ਦੀ ਸੁਣ ਲਓ ਫਿਰ। ਅਫਸੋਸ ਇਸ ਗੱਲ ਦਾ ਕਿ ਸਰਦਾਰ ਲਖਵਿੰਦਰ ਸਿੰਘ ਲੱਖਾ ਸਾਹਿਬ ਬਾਰੇ ਇੱਕ ਵੀ ਪੁਲਿਸ ਕੋਲ ਜਵਾਬ ਨਹੀਂ ਹੈ। ਔਰ ਮੈਂ ਉਸ ਦਿਨ ਵੀ ਕਹਿ ਕੇ ਗਿਆ ਸੀ, ਅੱਜ ਮੈਂ ਸਿੱਧੇ ਤੌਰ ਤੇ ਕਹਿ ਰਿਹਾ ਆ, ਮੰਤਰੀ ਸਾਹਿਬ ਇੱਥੋਂ ਪੰਜ ਕਿਲੋਮੀਟਰ ਦੀ ਦੂਰੀ ਤੇ ਨੇ, ਵੱਧ ਤੋਂ ਵੱਧ ਦਸ ਕਿਲੋਮੀਟਰ ਦੀ ਦੂਰੀ ਤੇ ਹੋਣੇ ਸਰਦਾਰ ਧਾਲੀਵਾਲ ਸਾਹਿਬ, ਕੁਲਦੀਪ ਸਿੰਘ ਜੀ ਧਾਲੀਵਾਲ ਸਾਹਿਬ।
ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਪਰਿਵਾਰ ਦਾ ਦਰਦ ਮਹਿਸੂਸ ਨਹੀਂ ਹੁੰਦਾ ਜੀ? ਇਸ ਬੇਟੀ ਦਾ ਦਰਦ, ਇਹ ਇਹਦੇ ਘਰਦਿਆਂ ਦਾ ਦਰਦ, ਉਸ ਮਾਤਾ ਦਾ ਦਰਦ ਮਹਿਸੂਸ ਨਹੀਂ ਹੁੰਦਾ ਕਿ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਬਣਦੀ ਉਹ ਆ ਕੇ ਇਸ ਪਰਿਵਾਰ ਦੀ ਮਦਦ ਕਰਨ? ਅੱਜ ਜਦ ਤੁਸੀਂ ਮਦਦ ਨਹੀਂ ਕਰਦੇ, ਤੁਸੀਂ ਇਹਨਾਂ ਦਾ ਪਤਾ ਵੀ ਨਹੀਂ ਲੈਣ ਆਉਂਦੇ, ਤੇ ਫਿਰ ਇੱਥੋਂ ਮਨਸ਼ਾ ਸਾਫ਼ ਹੁੰਦੀ ਆ ਕਿ ਤੁਹਾਡੀ ਇਸ ਐਨ ਆਰ ਆਈ ਪਰਿਵਾਰ ਪ੍ਰਤੀ, ਨੱਬੇ ਸਾਲ ਦੀ ਮਾਤਾ ਪ੍ਰਤੀ ਤੁਹਾਡੀ ਸੋਚ ਕੀ ਆ। ਔਰ ਉਹ ਗੱਲਾਂ ਅੱਜ ਸਾਬਤ ਹੋ ਰਹੀਆਂ ਨੇ। ਮੈਂ ਮਜਬੂਰਨ ਕਹਿਣਾ ਚਾਹ ਰਿਹਾ, ਕਿਤੇ ਨਾ ਕਿਤੇ ਉਹ ਗੱਲ ਸੱਚੀ ਹੋ ਰਹੀ ਹੈ ਜਿਹੜੀ ਗੱਲ ਦੀ ਵੀਡੀਓ ਮੈਂ ਪਿਛਲੀ ਵਾਰੀ ਸ਼ੇਅਰ ਕੀਤੀ ਸੀ ਕਿ ਇਸ ਪਰਿਵਾਰ ਦੋ ਹੀ ਇਨਸੀਡੈਂਟ ਦੱਸਦਾ ਮੈਨੂੰ। ਦੇਖੋ, ਮੈਂ ਆਪਣੇ ਵੱਲੋਂ ਨਹੀਂ ਕੋਈ ਬਣਾ ਕੇ ਗੱਲ ਕਰਦਾ, ਜੋ ਪਰਿਵਾਰ ਨੇ ਮੈਨੂੰ ਦੱਸੀ। ਇੱਕ ਤਾਂ ਵੋਟਾਂ ਵਾਲੇ ਦਿਨ ਜਿਹੜੀ ਤੂੰ ਉਸ ਵੇਲੇ ਤਕਰਾਰਬਾਜ਼ੀ ਹੋਈ ਆ, ਉਹ ਕੁਲਦੀਪ ਧਾਲੀਵਾਲ ਦੇ ਬੰਦਿਆਂ ਨਾਲ ਹੋਈ ਆ, ਔਰ ਅੱਜ ਕੁਲਦੀਪ ਸਿੰਘ ਧਾਲੀਵਾਲ ਇਹਨਾਂ ਦਾ ਪਤਾ ਨਹੀਂ ਲੈਣ ਆਉਂਦਾ। ਫਿਰ ਮੈਨੂੰ ਸ਼ੱਕ ਪੈਂਦਾ ਕਿ ਭਾਈ ਕਿਤੇ ਤੁਹਾਡਾ ਤਾਂ ਨਹੀਂ ਹੱਥ ਇਸ ਕੰਮ ਦੇ ਪਿੱਛੇ। ਉਸ ਦਿਨ ਵੀ ਮੈਂ ਕੋਈ ਇਲਜ਼ਾਮ ਨਹੀਂ ਲਾਇਆ ਸੀ, ਉਸ ਦਿਨ ਵੀ ਮੈਂ ਕਿਹਾ ਸੀ ਮਦਦ ਕਰੋ, ਸੱਚ ਸਾਹਮਣੇ ਆਵੇ। ਹਰੇਕ ਕੋਲ ਅਧਿਕਾਰ ਆ ਪਤਾ ਹੋਣ ਦਾ ਕਿ ਉਹਨਾਂ ਦਾ ਪਰਿਵਾਰ ਦਾ ਜੀ ਕਿੱਥੇ ਆ। ਮਗਰ ਅੱਜ ਮਜਬੂਰਨ ਕਹਿਣਾ ਪੈ ਰਿਹਾ ਕਿ ਤੁਸੀਂ ਪੰਜਾਬ ਦੇ ਮੰਤਰੀ ਹੋ, ਤੁਸੀਂ ਆਮ ਆਦਮੀ ਪਾਰਟੀ ਦੇ ਮੰਤਰੀ ਨਹੀਂ ਹੋ, ਤੁਸੀਂ ਪੰਜਾਬ ਸੂਬੇ ਦੇ ਮੰਤਰੀ ਹੋ। ਨੱਬੇ ਸਾਲ ਦੇ ਉਹਨਾਂ ਦੇ ਮਾਤਾ ਜੀ ਨੇ, ਕੀ ਇਹਨਾਂ ਦੇ ਪ੍ਰਤੀ ਜਵਾਬਦੇਹੀ ਨਹੀਂ ਭਗਵੰਤ ਮਾਨ ਸਾਹਿਬ ਦੀ? ਆ ਮਾਤਾ ਜੀ ਇੱਥੇ ਬੈਠੇ ਆ, ਇਹਨਾਂ ਪ੍ਰਤੀ ਕੋਈ ਜਵਾਬਦੇਹੀ ਨਹੀਂ। ਕਿਉਂ ਇਹੋ ਜਿਹੇ ਹਾਲਾਤ ਬਣੇ ਲਾਅ ਐਂਡ ਆਰਡਰ ਦੇ? ਔਰ ਜੇ ਬਾਰਡਰ ਡਿਸਟ੍ਰਿਕਟ 'ਚ ਇਹ ਹਾਲ ਹੈ, ਜਿੱਥੇ ਇੰਡੋ ਪਾਕ ਬਾਰਡਰ ਤੇ, ਤੇ ਤੁਸੀਂ ਪੰਜਾਬ ਦੇ ਹਾਲਾਤ ਵੇਖ ਲਓ ਕੀ ਬਣੇ ਪਏ ਆ। ਮੰਤਰੀ ਜਵਾਬਦੇਹ ਹੀ ਨਹੀਂ। ਔਰ ਮੈਂ ਦੋ ਵੀਡੀਓ ਜਿਹੜੀਆਂ ਹੋਈਆਂ, ਇੱਕ ਉਹਨੇ ਚੋਣਾਂ ਦੌਰਾਨ ਇਲੀਗਲ ਤਰੀਕੇ ਨਾਲ ਇਲੀਗਲ ਕਣਕ ਜਿਹੜੀ ਵੰਡੀ ਜਾਣ ਡਈ ਸੀ, ਆਮ ਆਦਮੀ ਪਾਰਟੀ ਦੇ ਘਰਾਂ ਚੋਂ, ਕਾਰਕੁਨਾਂ ਚੋਂ ਦੇ ਘਰਾਂ ਚੋਂ ਜਿਹੜੀ ਕਣਕ ਵੰਡੀ ਜਾਣ ਡਈ ਸੀ, ਉਹਦਾ ਵਿਰੋਧ ਕੀਤਾ। ਕਿਉਂ ਕੀਤਾ? ਕਿਉਂਕਿ ਇਲੈਕਸ਼ਨ ਕਮਿਸ਼ਨ ਦੇ ਗਾਈਡਲਾਈਨ ਦੀ ਉਲੰਘਣਾ ਸੀ। ਕੋਈ ਨਹੀਂ ਵੰਡ ਸਕਦਾ ਆਪਦੇ ਘਰ 'ਚ ਰੱਖ ਕੇ ਕਣਕ ਨਹੀਂ ਵੰਡਣ ਦਾ ਅਧਿਕਾਰ ਕਿਸੇ ਕੋਲ, ਇਹ ਕਾਨੂੰਨ ਦੀ ਉਲੰਘਣਾ, ਇਹ ਚੋਣ ਕਮਿਸ਼ਨ ਦੀ ਗਾਈਡਲਾਈਨ ਦੀ ਉਲੰਘਣਾ। ਉਸ ਬੰਦੇ ਨੇ ਤਾਂ ਇਕੱਲਾ ਇਸ ਗੱਲ ਨੂੰ ਉਜਾਗਰ ਕੀਤਾ, ਉਸ ਸਰਦਾਰ ਲਖਵਿੰਦਰ ਸਿੰਘ ਨੇ ਸਿਰਫ ਇਸ ਗੱਲ ਨੂੰ ਉਜਾਗਰ ਕੀਤਾ ਕਿ ਭਾਈ ਸਹੀ ਲੋਕਾਂ ਨੂੰ ਕਣਕ ਵੰਡੀ ਜਾਵੇ ਤੇ ਜੇ ਵੰਡਣੀ ਆ ਤੇ ਸਾਂਝੀ ਥਾਂ ਤੋਂ ਵੰਡੀ ਜਾਵੇ। ਉਹਨੇ ਕਿਹੜਾ ਕਾਨੂੰਨ ਤੋੜਤਾ ਭਾਈ? ਤੇ ਜੇ ਅੱਜ ਮੰਤਰੀ ਆ ਕੇ ਇਸ ਪਰਿਵਾਰ ਦੀ ਬਾਂਹ ਨਹੀਂ ਫੜਦਾ ਤੇ ਫਿਰ ਮੰਤਰੀ ਦੀ ਵੀ ਭੁਲੀ ਮਿਲੀ ਭੁਗਤ ਦੀ ਜਾਂਚ ਹੋਣੀ ਚਾਹੀਦੀ ਆ। ਤੁਸੀਂ ਇੰਨੇ ਇਨਸੈਂਸਿਟਿਵ ਹੋ ਗਏ, ਤੁਹਾਡੇ ਕੋਈ ਦਰਦ ਨਹੀਂ। ਰੱਬ ਨਾ ਕਰੇ ਤੁਹਾਡੇ ਕਿਸੇ ਪਰਿਵਾਰ ਦੇ ਜੀ ਨਾਲ ਇਹ ਜਿਹੀ ਵਾਪਰੂਗੀ ਤੇ ਤੁਸੀਂ, ਮੈਂ ਕਹਿੰਦਾ, ਸਾਰਾ ਸੂਬੇ ਦੇ ਉਲਟ ਪੁਲਟ ਕਰ ਦਿਓਗੇ, ਲੋਕਾਂ ਦੇ ਘਰਾਂ ਤੇ ਫਰੋਲ ਮਾਰਨੇ। ਅੱਜ ਕਿਉਂਕਿ ਤੁਹਾਡਾ ਇਹਦੇ ਨਾਲ ਰਿਸ਼ਤਾ ਕੋਈ ਨਹੀਂ, ਤਾਂ ਤੁਹਾਡੀ ਇਹ ਇਹ ਕੋਈ ਹਮਦਰਦੀ ਨਹੀਂ ਪਰਿਵਾਰ ਨਾਲ। ਇੱਕ ਕਠੋਰ ਹਿਰਦੇ ਵਾਂਗੂ ਤੁਸੀਂ ਐਕਟ ਕਰ ਰਹੇ ਹੋ। ਉਸ ਦਿਨ ਵੀ ਮੈਂ ਅਪੀਲ ਕੀਤੀ ਸੀ ਕਿ ਭਾਈ ਸਾਡੀ ਕੋਈ ਪੋਲਿਟਿਕਸ ਨਹੀਂ, ਅਸੀਂ ਤਾਂ ਸੱਚ ਸਾਹਮਣੇ ਚਾਹੁੰਦੇ ਹਾਂ ਔਰ ਕੱਲਾ ਤੇ ਕੱਲਾ ਸਰਦਾਰ ਲਖਵਿੰਦਰ ਸਿੰਘ ਜੀ ਨੂੰ ਚਾਹੁੰਦੇ ਕਿ ਉਹ ਘਰ ਮੁੜ ਆਉਣ। ਇਸ ਲਈ ਮੈਂ ਅੱਜ ਚਾਹੂੰਗਾ ਕਿ ਪਰਿਵਾਰ ਜੋ ਤੁਹਾਡੇ ਅੱਗੇ ਗੱਲ ਰੱਖਣਾ ਚਾਹੁੰਦਾ ਆ, ਉਹਨਾਂ ਦੇ ਜਦੋਂ ਆਪ ਦੇ ਚੰਗੇ ਵੇਲੇ ਖੁਸ਼ ਮਾਹੌਲ 'ਚ ਬਾਹਰ ਕੈਨੇਡਾ ਦੀ ਆ ਫੋਟੋ ਆ, ਉਹਨਾਂ ਦਾ ਮੁੰਡਾ ਜਿਹਦੀ ਮੈਂ ਵੀਡੀਓ ਹੁਣੇ ਸ਼ੇਅਰ ਕਰੂੰਗਾ, ਉਹਨੇ ਵਿਚਾਰੇ ਨੇ ਕੈਨੇਡਾ ਤੋਂ ਵੀਡੀਓ ਲਾਈਵ ਹੋ ਕੇ ਪਾਈ ਆ, ਉਹ ਵਿਚਾਰਾ ਉੱਥੇ ਰੋਣ ਡਿਆ, ਇਹ ਪਰਿਵਾਰ ਇੱਥੇ ਰੋਣ ਡਿਆ। ਮੈਨੂੰ ਸ਼ਰਮ ਆਉਂਦੀ ਹੈ ਕਿ ਮੈਂ ਇਹਨਾਂ ਨੂੰ ਕੀ ਆ ਕੇ ਜਵਾਬ ਦੇਵਾਂ। ਮੈਨੂੰ ਪੁੱਛਦੇ ਆ ਚੌਵੀ ਦਿਨ ਹੋ ਗਏ ਜੀ, ਕਲੂਲੈਸ। ਕੋਈ ਸੀਸੀਟੀਵੀ ਸਾਰੇ ਇੱਥੇ, ਇਹ ਤਾਂ ਕਹਿੰਦੇ ਸੀ ਕਿ ਇਹ ਚੱਪੇ ਚੱਪੇ 'ਚ ਸੀਸੀਟੀਵੀ ਲਵਾਈ ਆ। ਭਗਵੰਤ ਮਾਨ ਸਾਹਿਬ ਕਹਿੰਦੇ ਇੱਥੇ ਮੱਖੀ ਨਹੀਂ, ਕੀੜੀ ਨਹੀਂ ਹਿੱਲ ਸਕਦੀ, ਮੇਰੇ ਮੇਰੇ ਸਭ ਕੁਝ ਮੇਰੇ ਨੋਟਿਸ 'ਚ ਆ, ਕੌਣ ਕੀ ਕਰ ਰਿਹਾ। ਤੇ ਭਾਈ ਤੇਰੇ ਨੋਟਿਸ 'ਚ ਆ ਤੇ ਫਿਰ ਦੱਸ ਦੇ ਸਰਦਾਰ ਲਖਵਿੰਦਰ ਸਿੰਘ ਜੀ ਕਿੱਥੇ ਨੇ। ਮਤਲਬ ਕਮਾਲ ਹੋ ਗਈ ਯਾਰ, ਪੱਚੀ ਦਿਨ ਕੋਈ ਜਵਾਬ ਨਹੀਂ ਜੇ ਸਰਕਾਰ ਦਊਗੀ ਤੇ ਫਿਰ ਆਸ ਕੀਹਤੋਂ ਰੱਖੀਏ। ਆ ਉਹਨਾਂ ਦੇ ਬੇਟੇ ਦੀ ਮੈਂ ਵੀਡੀਓ ਅੱਜ ਚਲਾ ਸੁਣਾਇਓ ਜੀ, ਜਿਹੜੀ ਉਹਨੇ ਪਾਈ ਹੈ, ਫਿਰ ਬੇਟੀ ਗੱਲ ਕਰੂਗੀ। ਇਹ ਗੁਰਨੂਰ ਹੈ ਨਾ ਜੀ ਮੁੰਡੇ ਦਾ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਨੂਰਪ੍ਰੀਤ ਸਿੰਘ ਹੈ। ਮੈਂ ਇਸ ਟਾਈਮ ਕੈਨੇਡਾ ਵਿੱਚ ਹਾਂ। ਮੇਰੇ ਪਾਪਾ ਸਰਦਾਰ ਲਖਵਿੰਦਰ ਸਿੰਘ, ਜਿਹੜੇ ਪਿੰਡ ਹਰਸ਼ਾ ਛੀਨਾ ਸੁਭਾਸ਼ਪੁਰ ਤੋਂ ਲਾਪਤਾ ਹੋਏ ਨੇ ਦਸ ਤਾਰੀਖ ਦੇ, ਤੇ ਅੱਜ ਚਾਰ ਤਾਰੀਖ ਹੋ ਗਈ ਹੈ ਤੇ ਹਜੇ ਤੱਕ ਉਹਨਾਂ ਦਾ ਕੁਝ ਵੀ ਪਤਾ ਨਹੀਂ ਚੱਲ ਰਿਹਾ। ਪੁਲਿਸ ਕੰਪਲੇਂਟ ਵੀ ਕੀਤੀ ਹੈ, ਪਰ ਉਹਨਾਂ ਵੱਲੋਂ ਵੀ ਸਾਨੂੰ ਹਜੇ ਤੱਕ ਕੁਝ ਇਨਫੋਰਮੇਸ਼ਨ ਨਹੀਂ ਦਿੱਤੀ ਗਈ। ਸਾਡਾ ਸਾਰਾ ਪਰਿਵਾਰ ਇਸ ਟਾਈਮ ਤੇ ਬਹੁਤ ਪਰੇਸ਼ਾਨ ਹੈ। ਕਿਰਪਾ ਕਰਕੇ ਸਾਨੂੰ ਜਦੋਂ ਵੀ ਤੁਹਾਨੂੰ ਪਤਾ ਲੱਗਦਾ ਹੈ, ਸਾਨੂੰ ਦੱਸਿਆ ਜਾਵੇ ਤੇ ਥੱਲੇ ਦਿੱਤੇ ਕੰਟੈਕਟ ਤੇ ਸਾਨੂੰ ਕੰਟੈਕਟ ਕੀਤਾ ਜਾਵੇ।
ਹੁਣ ਇਹ ਬੱਚਾ ਆਪ ਦਾ ਕੰਟੈਕਟ ਨੰਬਰ ਸ਼ੇਅਰ ਕਰ ਰਿਹਾ ਕਿ ਭਾਈ ਜੇ ਕੁਛ ਨਹੀਂ ਕਰਨਾ ਸਾਨੂੰ ਇਨਫੋਰਮ ਕਰ ਦਿਓ, ਅਸੀਂ ਆਪ ਜੋ ਕਰ ਸਕਦੇ ਕਰਨ ਨੂੰ ਤਿਆਰ ਹਾਂ। ਬੰਦਾ ਆਪ ਦਾ ਕੰਟੈਕਟ ਨੰਬਰ ਉਦੋਂ ਦਿੰਦਾ ਜਦੋਂ ਉਹਦਾ ਸਰਕਾਰ ਜਾਂ ਪ੍ਰਸ਼ਾਸਨ ਤੋਂ ਭਰੋਸਾ ਉੱਠ ਜਾਂਦਾ।
ਇਹ ਹਾਲਾਤ ਪੈਦਾ ਕਿਉਂ ਹੋ ਰਹੇ ਆ? ਕੀ ਮੰਤਰੀ ਸਾਹਿਬ ਨੂੰ ਕੋਈ ਹਮਦਰਦੀ ਨਹੀਂ, ਕੋਈ ਕੋਈ ਜ਼ਿੰਮੇਵਾਰੀ ਨਹੀਂ, ਕੋਈ ਜਵਾਬਦੇਹੀ ਨਹੀਂ? ਮੁੱਖ ਮੰਤਰੀ ਸਾਹਿਬ ਦੀ ਕੋਈ ਜ਼ਿੰਮੇ, ਤੁਸੀਂ ਗਾਲਾਂ ਕੱਢੀ ਜਾਓਗੇ ਵਿਰੋਧੀਆਂ ਨੂੰ, ਮਗਰ ਭਾਈ ਜਿਹੜੇ ਪੰਜਾਬ ਦੇ ਲੋਕਾਂ ਨੇ ਵੋਟਾਂ ਦਿੱਤੀਆਂ ਉਹਨਾਂ ਨੂੰ ਤੇ ਜਾਨ ਮਾਲ ਦੀ ਹਿਫਾਜ਼ਤ ਕਰ ਲਿਓ। ਸੋ ਮੈਂ ਚਾਹੂੰਗਾ ਉਹਨਾਂ ਦੇ ਬੇਟੀ ਕੁਝ ਕਹਿਣਾ ਚਾਹੁੰਦੇ ਆ, ਉਹਨਾਂ ਦੀ ਗੱਲ ਤੁਸੀਂ ਜ਼ਰੂਰ।
ਪੁਲਿਸ ਨੇ ਸਰ ਹੁਣ ਤੱਕ ਕਿਹਾ ਕੀ ਇਹਨਾਂ ਨੂੰ, ਪਰਿਵਾਰ ਨੂੰ?
ਇਹ ਚਲੋ ਪਰਿਵਾਰ ਹੀ ਦੱਸੂ ਜੀ, ਮੈਂ ਕਿਉਂਕਿ ਮੈਂ ਕੋਈ ਗੱਲ ਕਰੂੰਗਾ ਤੇ ਕਹਿਣਗੇ ਜੀ ਸਿਆਸਤ ਕਰਦੇ। ਆਪਾਂ ਤਾਂ ਸਿਆਸਤ ਕਰਦੇ ਨਹੀਂ, ਤਾਂ ਚਾਹੁੰਦੇ ਬੰਦਾ ਲੱਭ ਦਿਓ ਜੀ ਸਾਡਾ, ਜਾਂ ਪਰਿਵਾਰ ਨੂੰ ਤਾਂ ਦੱਸ ਦਿਓ ਬੰਦਾ ਹੈ ਕਿੱਥੇ, ਨਹੀਂ ਹੈ, ਕੀ ਹਾਲਾਤ ਨੇ। ਜ਼ਿੰਮੇਵਾਰੀ ਬਣਦੀ ਹੈ ਸਰਕਾਰ ਦੀ ਦੱਸਣੀ। ਹੁਣ ਇਹ ਕਿਹਦੇ ਕੋਲ ਜਾਣ? ਜਾਂ ਤੁਹਾਡੇ ਕੋਲ ਆ ਸਕਦੇ ਆ, ਜਾਂ ਪ੍ਰਸ਼ਾਸਨ ਕੋਲ ਜਾ ਸਕਦੇ ਆ, ਜਾਂ ਹਾਈ ਕੋਰਟ ਜਾ ਸਕਦੇ ਆ। ਪਹਿਲਾਂ ਪੁਲਿਸ ਕੋਲ ਗਏ, ਸਰਕਾਰ ਨੂੰ ਅਪੀਲ ਕਰਾਈ, ਜ਼ੀਰੋ ਰਿਜ਼ਲਟ। ਤੁਹਾਡੇ ਕੋਲ ਆਏ, ਤੁਸੀਂ ਗੱਲ ਨੂੰ ਹਾਈਲਾਈਟ ਕੀਤਾ, ਮਗਰ ਹਾਲੇ ਵੀ ਰਿਜ਼ਲਟ ਕੋਈ ਨਹੀਂ। ਅੱਜ ਤੁਹਾਡੇ ਕੋਲ ਆਏ ਆ ਤੇ ਬੜੀ ਛੇਤੀ ਹਾਈ ਕੋਰਟ ਜਾਵਾਂਗੇ, ਕਿਉਂਕਿ ਫਿਰ ਹਾਈ ਕੋਰਟ ਬੰਦਾ ਉਦੋਂ ਜਾਂਦਾ ਜਦੋਂ ਉਹਨੂੰ ਸਰਕਾਰ ਕੋਲੋਂ ਆਸ ਹੀ ਕੋਈ ਨਾ ਹੋਵੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪਵਨਦੀਪ ਕੌਰ ਹੈ। ਮੇਰੇ ਪਿਤਾ ਜੀ ਲਖਵਿੰਦਰ ਸਿੰਘ ਦਸ ਤਰੀਕ ਤੇ ਗਏ, ਅਜੇ ਤੱਕ ਸਾਨੂੰ ਕੁਛ ਵੀ ਨਹੀਂ ਪਤਾ ਚੱਲ ਸਕਿਆ। ਪੁਲਿਸ ਨੂੰ ਵੀ ਅਸੀਂ ਜਾਂਦੇ ਹਾਂ, ਫਿਲਹਾਲ ਅਜੇ ਕੁਛ ਵੀ ਕਲੂ ਕਹਿੰਦੇ ਸਾਨੂੰ ਮਿਲ ਹੀ ਨਹੀਂ ਰਿਹਾ। ਮਤਲਬ ਸਾਨੂੰ ਕੁਛ ਤਾਂ ਪਤਾ ਚੱਲੇ ਵੀ ਉਹ ਕਿੱਥੇ ਆ, ਕਿਵੇਂ ਆ। ਮਤਲਬ ਮੋਟਰਸਾਈਕਲ ਵੀ ਅਜੇ ਤੱਕ ਨਹੀਂ ਕੁਛ ਮਿਲਿਆ। ਮਤਲਬ ਕੁਛ ਵੀ ਸਾਨੂੰ ਅਜੇ ਤੱਕ ਕਹਿ ਹੀ ਨਹੀਂ ਰਹੇ। ਉਹ ਕਹਿੰਦੇ ਸਾਨੂੰ ਕੁਛ ਪਤਾ ਹੀ ਨਹੀਂ ਲੱਗ ਰਿਹਾ, ਅਸੀਂ ਕਿੱਥੋਂ ਦੱਸੀਏ। ਅਸੀਂ ਸਾਰਿਆਂ ਨੂੰ ਇਹੋ ਬੇਨਤੀ ਕਰ ਸਕਦੇ ਹਾਂ ਵੀ ਸਾਨੂੰ ਅਜੇ ਤੱਕ ਕੁਛ ਤਾਂ ਸਾਨੂੰ ਹੈਲਪ ਕੀਤੀ ਜਾਵੇ ਵੀ ਤਾਂ ਕਿ ਸਾਨੂੰ ਪਤਾ ਲੱਗ ਜੇ ਉਹ ਕਿੱਥੇ ਆ, ਘਰ ਆ ਜਾਣ। ਸਾਨੂੰ ਬਸ ਬੇਨਤੀ ਕਰ ਸਕਦੇ ਹਾਂ ਅਸੀਂ ਤਾਂ, ਹੋਰ ਤਾਂ ਅਸੀਂ ਕੁਛ ਵੀ ਨਹੀਂ ਕਰ ਸਕਦੇ ਹੁਣ। ਇਹ ਵੀ ਅੱਗੇ ਅਸੀਂ ਐਸ ਪੀ ਸਰ ਨੂੰ ਵੀ ਮਿਲੇ ਹਾਂ, ਫਿਰ ਅਸੀਂ ਐਸ ਐਚ ਓ ਸਾਹਿਬ ਕੋਲ ਗਏ ਹਾਂ ਅਤੇ ਸਾਰੇ ਇੱਕੋ ਜਵਾਬ ਦੇ ਰਹੇ ਆ ਵੀ ਅਸੀਂ ਕਲੂਲੈਸ ਆ।
ਤੁਹਾਡੀ ਪੰਜਾਬ ਦੇ ਸੀਐਮ ਨੂੰ ਕੀ ਅਪੀਲ ਹੈ, ਜੇਕਰ ਉਹ ਇਸ ਖਬਰ ਨੂੰ ਦੇਖਦੇ ਹੋਣ ਡਾਇਰੈਕਟ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੋ ਹੀ ਕਹਿਣਾ ਚਾਹੁੰਦੇ ਹਾਂ ਵੀ ਸਾਡੀ ਮਦਦ ਕੀਤੀ ਜਾਵੇ। ਅਸੀਂ ਇੰਨੇ ਚਿਰ ਦੇ ਤੜਫ ਰਹੇ ਹਾਂ। ਫੈਮਿਲੀ ਸਾਡੀ ਬਾਹਰ, ਮੇਰੇ ਭੈਣ ਭਰਾ ਉਹ ਰੋ ਰਹੇ ਆ, ਮੇਰੇ ਮਾਤਾ ਜੀ, ਮੇਰੇ ਦਾਦੀ ਜੀ ਆ। ਮਤਲਬ ਸਾਨੂੰ ਕੁਛ ਪਤਾ ਹੀ ਨਹੀਂ ਚੱਲ ਰਿਹਾ। ਸਾਨੂੰ ਕੋਈ ਤਾਂ ਹੈਲਪ ਕਰਨ, ਸਾਨੂੰ ਕੁਛ ਹੀ ਦੱਸਣ ਵੀ ਉਹ ਕਿੱਥੇ ਗਏ, ਕਿਵੇਂ ਗਏ, ਸਾਨੂੰ ਕੁਛ ਤਾਂ ਪਤਾ ਚੱਲੇ।
ਜਿਸ ਤਰ੍ਹਾਂ ਮਜੀਠੀਆ ਸਾਹਿਬ ਨੇ ਜ਼ਿਕਰ ਕੀਤਾ ਕਿ ਜਿਹੜੇ ਮੰਤਰੀ ਨੇ ਉਹ ਦਸ ਕਿਲੋਮੀਟਰ ਦੀ ਦੂਰੀ ਤੇ ਰਹਿੰਦੇ, ਕੋਈ ਉਹਨਾਂ ਦੇ ਨਾਲ ਸੰਪਰਕ ਜਾਂ ਉਹਨਾਂ ਨੇ ਕੋਸ਼ਿਸ਼ ਕੀਤੀ ਹੋਵੇ?
ਹਾਂਜੀ, ਅਜੇ ਕੋਈ ਵੀ ਕੋਈ ਕਿਸੇ ਨੇ ਕੰਟੈਕਟ ਵੀ ਨਹੀਂ ਕੀਤਾ, ਨਾ ਕੋਈ ਸਾਡੇ ਕੋਲ ਹੀ ਆਇਆ।
ਤੁਸੀਂ ਕਿਸੇ ਨੂੰ ਸੰਪਰਕ ਕੀਤਾ?
ਸਾਡੇ ਕੋਲ ਕੰਟੈਕਟ ਨੰਬਰ ਵੀ ਨਹੀਂ ਹੈਗੇ, ਅਸੀਂ ਕਿਹਨੂੰ ਸੰਪਰਕ ਕਰ ਸਕਦੇ ਹਾਂ?
ਇੰਨੀਆਂ ਖਬਰਾਂ ਲੱਗੀਆਂ, ਕਿਸੇ ਨੇ ਤੁਹਾਡੇ ਤੱਕ ਲਾ ਕੇ
ਇਹਨਾਂ ਨੇ
ਕਿਸੇ ਨੇ ਕੋਈ ਕੰਟੈਕਟ ਨਹੀਂ ਕੀਤਾ ਅਜੇ ਤੱਕ।
ਸੰਪਰਕ ਨਹੀਂ ਕੀਤਾ?
ਦੇਖੋ, ਬਾਰ-ਬਾਰ ਫੈਮਿਲੀ ਆ ਨੰਬਰ ਵੀ ਸ਼ੇਅਰ ਕਰ ਰਹੀ ਆ ਜੀ, ਕਿਉਂਕਿ ਇਹ ਹਾਲਾਤ ਪੈਦਾ ਤਾਂ ਹੋਏ ਆ ਕਿ ਤੁਸੀਂ ਸਾਨੂੰ ਹੀ ਫੋਨ ਕਰ ਦਿਓ। ਔਰ ਮੈਂ ਪ੍ਰੈਸ ਨੂੰ ਚਾਹੂੰਗਾ ਕਿ ਉਹ ਬੱਚੇ ਨੇ ਵੀ ਨੰਬਰ ਸ਼ੇਅਰ ਕੀਤਾ, ਤੁਸੀਂ ਵੀ ਕਰੋ, ਸੋ that ਕਿਸੇ ਨੂੰ ਵੀ ਸਰਦਾਰ ਲਖਵਿੰਦਰ ਸਿੰਘ ਜੀ, ਇਹਨਾਂ ਦੀ ਆ ਸਾਰ ਸਾਹਿਬ ਦੀ ਫੋਟੋ ਆ, ਉਹ ਵੀ ਲੱਗੀ ਆ, ਕੋਈ ਉਹਨਾਂ ਨੂੰ ਕਿਸੇ ਨੂੰ ਪਤਾ ਲੱਗਦਾ ਤੇ ਜ਼ਰੂਰ ਇਨਫੋਰਮ ਕਰੋ ਪਰਿਵਾਰ ਨੂੰ। ਮਗਰ ਇਹ ਹਾਲਾਤ ਤਾਂ ਪੈਦਾ ਹੋਏ ਆ ਜਦੋਂ ਸਰਕਾਰ ਤੋਂ ਵਿਸ਼ਵਾਸ ਹੀ ਉੱਠ ਗਿਆ।
ਸਰਦਾਰ ਲਖਵਿੰਦਰ ਸਿੰਘ ਮੇਰੇ father ਇਨ ਲਾਅ ਨੇ ਜੀ, ਤੇ ਜਿੱਦਾਂ ਤੁਹਾਨੂੰ ਪਤਾ ਉਹ ਦਸ ਤਰੀਕ ਤੋਂ ਨਹੀਂ ਮਿਲ ਰਹੇ ਤੇ ਅਸੀਂ ਪੁਲਿਸ ਵੱਲੋਂ ਵੀ ਇੱਕ ਪਰਸੈਂਟ ਵੀ ਸਾਨੂੰ ਉਹਦੇ ਵੱਲੋਂ ਕੁਛ ਨਹੀਂ ਦੱਸਿਆ ਗਿਆ। ਅਸੀਂ ਚਾਹੁੰਦੇ ਹਾਂ ਵੀ ਸਾਡਾ ਕੇਸ ਸੀ ਬੀ ਆਈ ਕੋਲ ਜਾਵੇ ਤੇ ਅਸੀਂ ਹਾਈ ਕੋਰਟ ਵੀ ਹੁਣ ਜਾ ਰਹੇ ਹਾਂ। ਜੇ ਸਾਨੂੰ ਪੁਲਿਸ, ਜੇ ਕੁਛ ਪੁਲਿਸ ਨੇ ਕੀਤਾ ਹੁੰਦਾ ਸਾਨੂੰ ਹੁਣ ਤੱਕ ਜ਼ਰੂਰ ਦੱਸਦੇ ਉਹ ਕੁਛ ਨਾ ਕੁਛ, ਪਰ ਚੌਵੀ ਦਿਨ ਹੋ ਗਏ ਆ, ਉਹਨਾਂ ਨੇ ਸਾਨੂੰ ਜ਼ੀਰੋ ਪੁਆਇੰਟ ਜ਼ੀਰੋ ਜ਼ੀਰੋ ਇੱਕ ਪਰਸੈਂਟ ਵੀ ਨਹੀਂ ਦੱਸਿਆ ਵੀ ਉਹ ਕਿੱਥੇ ਜਾਂ ਕਿੱਧਰ ਨੂੰ ਗਏ ਨੇ, ਜਾਂ ਸਾਨੂੰ ਬਾਈਕ ਬਾਰੇ ਵੀ ਨਹੀਂ ਕੁਛ ਦੱਸਿਆ ਉਹਨਾਂ ਨੇ। ਇੱਕ ਸਾਡੀ ਚੀਜ਼ ਹੋਰ ਜੀ, ਜਿਹੜੇ ਬੰਦਿਆਂ ਨਾਲ ਉਹਨਾਂ ਦੀ ਝੜਪ ਵੀ ਹੋਈ ਸੀ ਵੋਟਾਂ ਵਾਲੇ ਦਿਨ ਤੇ ਵੋਟਾਂ ਤੋਂ ਦੋ ਤਿੰਨ ਦਿਨ ਪਹਿਲਾਂ, ਉਹ ਰੂਲਿੰਗ ਪਾਰਟੀ ਦੇ ਬੰਦੇ ਨੇ, ਤੇ ਅਸੀਂ ਚਾਹੁੰਦੇ ਹਾਂ ਵੀ ਉਹਨਾਂ ਬੰਦਿਆਂ ਦੀ ਜਿਹੜੀ ਸੀ ਡੀ ਆਰ ਆ ਫੋਨ ਦੀ, ਉਹ ਵੀ ਕਢਾਈ ਜਾਵੇ ਵੀ ਉਹ ਦਸ ਤਰੀਕ ਤੋਂ ਬਾਅਦ ਆ ਜਾਂ ਦਸ ਤਰੀਕ ਤੋਂ ਇੱਕ ਦੋ ਦਿਨ ਪਹਿਲਾਂ ਉਹ ਕਿੱਥੇ ਸੀਗੇ ਤੇ ਹੁਣ ਤੱਕ ਉਹਨਾਂ ਦਾ ਕਿੱਥੇ ਕਿੱਥੇ ਕਿਹੜੇ ਟਾਵਰ ਨਾਲ ਕੰਟੈਕਟ ਹੁੰਦਾ ਆ। ਤੇ ਜਦੋਂ ਅਸੀਂ ਪੁਲਿਸ ਕੋਲ ਵੀ ਜਾਂਦੇ ਹਾਂ, ਉਹ ਸਾਨੂੰ ਕਹਿੰਦੇ ਆ ਵੀ ਅਸੀਂ ਦੇਖਿਆ ਹੋਇਆ ਆ, ਅਸੀਂ ਕੀਤਾ ਹੋਇਆ ਆ, ਸਾਨੂੰ ਨਹੀਂ ਕੁਛ ਪਤਾ ਲੱਗ ਰਿਹਾ। ਪਰ ਇਹ ਇੱਕ ਨਾ ਯਕੀਨ ਕਰਨ ਵਾਲੀ ਗੱਲ ਹੀ ਆ ਜੀ, ਇੱਦਾਂ ਹੋ ਨਹੀਂ ਸਕਦਾ ਵੀ ਇੱਕ ਬੰਦਾ ਮੋਟਰਸਾਈਕਲ 'ਤੇ ਗਿਆ ਹੋਵੇ ਤੇ ਕਿਸੇ ਮਤਲਬ ਬੰਦੇ ਦੇ ਕੰਟੈਕਟ 'ਚ ਉਹ ਜ਼ਰੂਰ ਆਇਆ ਹੁੰਦਾ ਆ, ਵੀ ਕਿਸੇ ਨੇ ਦੇਖਿਆ ਹੁੰਦਾ ਜਾਂ ਕਿਸੇ ਨੇ ਆਵਾਜ਼ ਮਾਰੀ। ਤੇ ਸਾਨੂੰ ਪੁਲਿਸ ਕਹਿ ਰਹੀ ਆ ਵੀ ਸਾਨੂੰ ਕੁਛ ਵੀ ਨਹੀਂ ਪਤਾ ਲੱਗ ਰਿਹਾ। ਤੇ ਇੱਕ ਅਸੀਂ ਐਫ ਆਈ ਆਰ ਤੋਂ ਵੀ ਬਿਲਕੁਲ ਸੰਤੁਸ਼ਟ ਨਹੀਂ ਹੈਗੇ। ਜਿਹੜੀ ਇਹਨਾਂ ਨੇ ਐਫ ਆਈ ਆਰ ਦਰਜ ਕੀਤੀ ਆ, ਉਹ ਸੈਕਸ਼ਨ ਤਿੰਨ ਸੌ ਛਿਆਲੀ ਤਹਿਤ ਕੀਤੀ ਆ, ਉਹ ਈਜ਼ੀਲੀ ਬੇਲੇਬਲ ਆ। ਅਸੀਂ ਚਾਹੁੰਦੇ ਆ ਵੀ ਸੈਕਸ਼ਨ ਤਿੰਨ ਸੌ ਤਰੇਹਠ ਤੇ ਚੌਂਹਠ ਦੇ ਤਹਿਤ ਮੁਕੱਦਮਾ ਦਰਜ ਹੋਣਾ ਚਾਹੀਦਾ ਸੀ, ਜਿਹੜਾ ਕਿ ਸਾਨੂੰ ਲੱਗਦਾ ਵੀ ਉਹ ਸਹੀ ਆ, ਵੀ ਉਹ ਨਾਨ ਬੇਲੇਬਲ ਜਾਂ ਐਡੀ ਛੇਤੀ ਬੇਲ ਨਹੀਂ ਹੁੰਦੀ ਉਸ ਮਾਮਲੇ 'ਚ। ਤਾਂ ਸਾਨੂੰ ਤਾਂ ਕਰਕੇ ਥੋੜ੍ਹਾ ਜਿਹਾ ਪੁਲਿਸ ਤੋਂ ਯਕੀਨ ਉੱਠਦਾ ਜਾ ਰਿਹਾ ਵੀ ਉਹਨਾਂ ਨੇ ਇੰਨੀ ਹੌਲੀ ਐਫ ਆਈ ਆਰ ਦਰਜ ਕੀਤੀ ਆ, ਵੀ ਸੈਕਸ਼ਨ ਵੀ ਬਹੁਤ ਲੋ ਲੈਵਲ ਦਾ, ਤੇ ਸਾਨੂੰ ਜਿੱਦਾਂ ਦੱਸ ਵੀ ਨਹੀਂ ਰਿਹਾ ਉਹ, ਤੇ ਇਸ ਲਈ ਸਾਡਾ ਉਹਨਾਂ ਤੋਂ ਜੀ ਪੂਰਾ ਯਕੀਨ ਉੱਠਿਆ ਹੋਇਆ ਹੁਣ।
ਜਿਹੜੇ ਰੂਲਿੰਗ ਪਾਰਟੀ ਦੇ ਬੰਦੇ ਤੁਸੀਂ ਕਹਿ ਰਹੇ ਹੋ, ਪਰਿਵਾਰ ਉਹਨਾਂ ਨੂੰ ਜਾਣਦਾ, ਆਇਡੈਂਟੀਫਾਈ ਕਰਦੇ ਹੋ ਤੁਸੀਂ?
ਹਾਂਜੀ, ਇਹ ਅਸੀਂ ਨਾਮ ਤਹਿਤ ਜਾਣਦੇ ਹਾਂ ਜੀ, ਬਾਏ ਉੱਦਾਂ ਪੂਰਾ ਸਾਡੇ ਨਾਲ ਸਾਡਾ ਉਹਨਾਂ ਨਾਲ ਇੱਦਾਂ ਕੁਛ ਨਹੀਂ ਹੈਗਾ ਜੀ।
ਮਤਲਬ ਤੁਸੀਂ ਚਾਹੁੰਦੇ ਕਿ ਐਫ ਆਈ ਆਰ ਜਿਹੜੀ ਉਹਨਾਂ ਦੇ ਉਹਨਾਂ ਦੇ ਵੀ ਨਾਮ ਉਹਦੇ 'ਚ ਦਰਜ
ਹਾਂਜੀ ਹਾਂਜੀ, ਉਹਨਾਂ ਦਾ ਜ਼ਰੂਰ ਚੈੱਕ ਕੀਤਾ ਜਾਵੇ ਵੀ ਉਹ ਹੈ ਕਿੱਥੇ ਸੀਗੇ, ਜਾਂ ਵਿੱਚ ਉਹ ਉਹਨਾਂ ਦਾ ਕੋਈ ਲਿੰਕ ਬਣਦਾ ਆ ਉਸ ਤਰੀਕ ਤੋਂ ਬਾਅਦ ਆ ਕਿਸੇ ਹਿਸਾਬ ਦੇ ਨਾਲ ਜਾਂ ਨਹੀਂ ਬਣਦਾ।
ਨੈਕਸਟ ਸਟੈਪ ਕੀ ਹੈ ਸਰ ਤੁਹਾਡਾ?
ਨੈਕਸਟ ਸਟੈਪ।
ਤੁਸੀਂ ਨਾ ਆਹ ਗੱਲ ਤੁਸੀਂ ਬੜੇ ਧਿਆਨ ਨਾਲ ਆ ਪਰਿਵਾਰ ਦੀ ਗੱਲ ਤੇ ਤਵੱਜੋ ਦਿਓ ਕੀ ਕਹਿ ਰਹੇ ਆ।
ਮੋਟਰਸਾਈਕਲ ਤੇ ਬੰਦਾ ਜਾਂਦਾ, ਤੁਸੀਂ ਵੇਖੋ ਆ ਮੇਨ ਸੜਕ ਆ, ਸੜਕ ਤੋਂ ਬਾਹਰ ਨਿਕਲ ਕੇ ਮੇਨ ਸੜਕ ਆ ਜੀ, ਨਾ ਮੋਟਰਸਾਈਕਲ ਲੱਭ ਰਿਹਾ ਨਾ ਬੰਦਾ ਲੱਭ ਰਿਹਾ। ਮਜ਼ਾਕ ਹੈ ਯਾਰ ਕੋਈ? ਫਿਰ ਦੂਜੀ ਗੱਲ, ਐਫ ਆਈ ਪੱਚੀ ਦਿਨ ਹੋ ਗਏ ਬੰਦਾ ਲੱਭ ਨਾ ਰਿਹਾ ਹੋਵੇ ਤੇ ਤੁਸੀਂ ਕਮਜ਼ੋਰ ਜੀ ਐਫ ਆਈ ਆਰ ਦਰਜ ਕਰੋਗੇ? ਮਤਲਬ ਇਹ ਤੋਂ ਸੀਰੀਅਸ ਗੱਲ ਕੀ ਆ? ਔਰ ਫਿਰ ਜੇ ਕਮਜ਼ੋਰ ਐਫ ਆਈ ਆਰ ਦਰਜ ਹੋ ਰਹੀ ਹੈ, ਉਹਦੇ ਪਿੱਛੇ ਕਾਰਨ ਕੀ ਆ? ਕਿਉਂਕਿ ਉਹ ਰੂਲਿੰਗ ਪਾਰਟੀ ਦੇ ਬੰਦੇ ਆ ਜਿਨ੍ਹਾਂ ਤੇ ਇਹਨਾਂ ਨੂੰ ਸ਼ੱਕ ਕੀਤਾ ਜਾ ਰਿਹਾ। ਕਿਉਂਕਿ ਮੈਂ ਉਸ ਦਿਨ ਵੀ ਕਿਹਾ ਸੀ ਕਿ ਉਹ ਬੰਦੇ ਇਨਵੋਲਵਡ ਹੈ ਕਿ ਨਹੀਂ ਹੈ, ਇਹ ਗੱਲ ਹੈ ਪੁਲਿਸ ਦੀ ਇਨਕੁਆਇਰੀ ਦਾ ਵਿਸ਼ਾ। ਮਗਰ ਇਹ ਇਨਸੀਡੈਂਟ ਵਾਪਰੇ ਸੀ। ਤੁਹਾਡੇ ਨਾਲ ਉਹ ਟਰੱਕ ਜਿਹੜਾ ਕਣਕ ਵੰਡਣ ਤੋਂ ਵੀ ਸ਼ੇਅਰ ਕੀਤੀ ਸੀ, ਮੈਂ ਫੇਰ ਕਰ ਦੂੰ। ਔਰ ਜਿਹੜਾ ਇੱਕ ਤਰੀਕ ਨੂੰ ਵੋਟਾਂ ਵਾਲੇ ਦਿਨ ਬਹਿਸ ਬਸਈਆ ਹੋਇਆ, ਉਹਨਾਂ ਨਾਲ ਬਾਈ ਨੇਮ, ਹੁਣ ਉਹ ਹੈ ਧਾਲੀਵਾਲ ਸਾਹਿਬ ਦੀਆਂ ਸੱਜੀਆਂ ਤੇ ਖੱਬੀਆਂ ਬਾਵਾਂ, ਹੁਣ ਉਹ ਇਨਵੋਲਵਡ ਹੈ ਕਿ ਨਹੀਂ ਹੈ, ਇਹ ਪੁਲਿਸ ਦਾ ਕੰਮ ਹੈ। ਮਗਰ ਫਿਰ ਤੁਸੀਂ ਐਫ ਆਈ ਆਰ ਕਿਉਂ ਨਹੀਂ ਦਰਜ ਕਰਦੇ ਜਦ ਪੱਚੀ ਦਿਨ ਹੋ ਗਏ ਬੰਦਾ ਲੱਭ ਨਹੀਂ ਰਿਹਾ? ਤੁਸੀਂ ਹਲਕੀ ਐਫ ਆਈ ਆਰ ਕਿਉਂ ਦਰਜ ਕਰ ਰਹੇ ਹੋ? ਫਿਰ ਮਦਦ ਹੀ ਕਰ ਰਹੇ ਹੋ। ਤੀਜਾ ਜਿਹੜਾ ਪੁਆਇੰਟ ਹੈ, ਚੌਥਾ ਜਿਹੜਾ ਸਭ ਤੋਂ ਡੇਂਜਰਸ ਕੰਮ ਹੈ, ਪੰਦਰਾਂ ਦਿਨ ਜਾਂ ਪੱਚੀ ਦਿਨਾਂ ਬਾਅਦ ਤਾਂ ਸੀ ਡੀ ਆਰ ਕੋਈ ਰਹਿਣਾ ਹੀ ਨਹੀਂ, ਉਹ ਸੀਸੀਟੀਵੀ ਦਾ ਰਿਕਾਰਡ। ਫਿਰ ਇਹ ਵਿਚਾਰੇ ਕੋਰਟ 'ਚ ਕੀ ਜਾ ਕੇ ਦੱਸਣਗੇ? ਇਹਨਾਂ ਕੋਲ ਤਾਂ ਕੋਈ ਲੀਗਲ ਅਥਾਰਟੀ ਨਹੀਂ। ਇਸ ਲਈ ਉਹ ਸਾਰੀ ਸੀਸੀਟੀਵੀ, ਸਾਰੀਆਂ ਰਿਕਾਰਡਿੰਗ ਪ੍ਰੀਜ਼ਰਵ ਹੋਣ। ਜੇ ਤੁਸੀਂ ਇਹ ਅੱਜ ਪਰਚਾ ਪਹਿਲੀ ਗੱਲ ਦਿੰਦੇ ਨਹੀਂ, ਜੇ ਦੇ ਵੀ ਦਿੰਦੇ ਆ ਤੇ ਕੱਲ ਇਹਨਾਂ ਨੇ ਕੇਸ ਕਿਵੇਂ ਲੜਨਾ? ਸਬੂਤ ਤਾਂ ਨਾਲ ਦੀ ਨਾਲ ਸਾਫ਼ ਹੋ ਰਹੇ ਆ। ਸੋ ਇਹ ਬੜਾ ਚਿੰਤਾ ਦਾ ਵਿਸ਼ਾ ਬਣ ਰਿਹਾ ਕਿ ਕੀ ਇਨਵੈਸਟੀਗੇਸ਼ਨ ਸਹੀ ਤਰੀਕੇ ਨਾਲ ਚੱਲ ਰਹੀ ਹੈ ਕਿ ਨਹੀਂ ਚੱਲ ਰਹੀ, ਕੀ ਸਰਕਾਰ ਦਾ, ਮੰਤਰੀ ਸਾਹਿਬ ਦਾ ਇਹਦੇ 'ਚ ਦਬਾਅ, ਕਿਉਂਕਿ ਉਹ ਰੂਲਿੰਗ ਪਾਰਟੀ ਦੇ ਕੰਮ 'ਚ ਰੋੜੇ ਬਣ ਰਹੇ ਸਨ। ਮਤਲਬ ਸਰਕਾਰ ਐਡੀ ਖੁਦਗਰਜ ਹੋ ਗਈ ਆ ਜੀ, ਮਤਲਬ ਇਸ ਕਿਸਮ ਦਾ ਕੋਈ ਹਮਦਰਦੀ ਨਾ ਉਹਦੀ ਲਫ਼ਜ਼ ਹੀ ਨਹੀਂ ਸਰਕਾਰ 'ਚ। ਮਾਤਾ ਅੱਡ ਰੋਣ ਡਈ ਆ, ਘਰ ਦੇ ਅੱਡ ਰੋਣ ਡੇ ਆ, ਬੱਚੇ ਅੱਡ ਰੋਣ ਡੇ ਆ, ਮਤਲਬ ਬੁਰਾ ਹਾਲ ਹੈ ਤੇ ਇੱਥੇ ਕੋਈ ਜਵਾਬ ਹੀ ਨਹੀਂ, ਕੋਈ ਪਤਾ ਹੀ ਕੁਛ ਨਹੀਂ। ਤੁਸੀਂ ਆਪ ਇਹ ਵੇਖ ਲਓ, ਅੱਜ ਦੇ ਜ਼ਮਾਨੇ 'ਚ, ਅੱਜ ਦੇ ਯੁੱਗ 'ਚ, ਜਿੱਥੇ ਟੈਲੀਕਮਿਊਨੀਕੇਸ਼ਨ, ਸੀਸੀਟੀਵੀ, ਮਤਲਬ ਅੱਜ ਦੇ ਯੁੱਗ 'ਚ ਕੋਈ ਕਵੇ ਚੌਵੀ ਦਿਨਾਂ 'ਚ ਕਿਸੇ ਦਾ ਅਤਾ ਪਤਾ ਹੀ ਕੋਈ ਨਹੀਂ, ਕਿਵੇਂ ਇਹ ਗੱਲ ਮੰਨੀ ਜਾ ਸਕਦੀ ਹੈ? ਔਰ ਬੰਦਾ ਰਾਤ ਨੂੰ ਨਹੀਂ ਗਾਇਬ ਹੋਇਆ ਜੀ, ਦਿਨ ਦਿਹਾੜੇ ਪੌਣੇ ਚਾਰ ਵਜੇ, ਨਾ ਮੋਟਰਸਾਈਕਲ ਦਾ ਅਤਾ ਪਤਾ, ਨਾ ਬੰਦੇ ਦਾ ਅਤਾ ਪਤਾ, ਨਾ ਕੋਈ ਜਵਾਬ ਦੇਈ, ਕਿਸੋ ਕਿੱਥੇ ਜਾਵੇ ਕੋਈ।
ਐਸਐਸਪੀ ਸਾਹਿਬ ਇੱਕ ਕਾਬਲ ਅਫਸਰ ਨੇ, ਮੈਨੂੰ ਭਰੋਸਾ ਕਿ ਉਹ ਇਹਦੇ 'ਚ ਸੱਚਾਈ ਤੱਕ ਪਹੁੰਚਣਗੇ। ਮਗਰ ਮੇਰਾ ਭਰੋਸਾ ਉਦੋਂ ਟੁੱਟਦਾ ਜਦੋਂ ਚੌਵੀ ਦਿਨ ਹੋ ਗਏ ਜੀ ਪੂਰੇ। ਭਰੋਸਾ ਉਦੋਂ ਹਿੱਲਦਾ ਕਿ ਐਸਐਸਪੀ ਸਾਹਿਬ ਨੂੰ ਲਾਇਆ ਤਾਂ ਮੁੱਖ ਮੰਤਰੀ ਨੇ ਔਰ ਲੜਾਈ ਮੁੱਖ ਮੰਤਰੀ ਦੀ ਪਾਰਟੀ ਨਾਲ, ਆਰੋਪ ਮੁੱਖ ਮੰਤਰੀ ਦੇ ਸਭ ਤੋਂ ਚਹੇਤੇ ਮੰਤਰੀ ਜਿਹਦੇ ਕੋਲ ਕੋਈ ਮਹਿਕਮਾ ਨਹੀਂ, ਇੱਕ ਐਨ ਆਰ ਆਈ ਮਹਿਕਮੇ ਤੇ ਉਹ ਮੰਤਰੀਸ਼ਿਪ ਤੇ ਬਚੇ ਹੋਏ ਆ, ਉਹਦਾ ਪਿੰਡ ਦਸ ਕਿਲੋਮੀਟਰ ਦੀ ਦੂਰੀ ਤੇ। ਮੈਂ ਉਸ ਦਿਨ ਵੀ ਅਪੀਲ ਕੀਤੀ ਸੀ ਕਿ ਭਾਈ ਤੁਸੀਂ ਪਤਾ ਲਓ ਤੇ ਇਹਨਾਂ ਦਾ ਜੀ ਲੱਭ ਕੇ ਦੇ ਦਿਓ, ਅਸੀਂ ਤਾਂ ਧੰਨਵਾਦੀ ਹੋਵਾਂਗੇ ਤੁਹਾਡੇ, ਅਸੀਂ ਤਾਂ ਧੰਨਵਾਦ ਕਰਾਂਗੇ। ਮਗਰ ਤੁਸੀਂ ਆਹ ਸੜਕ ਤੋਂ ਸੌ ਵਾਰੀ ਟੱਪ ਗਏ ਹੋ ਪਿਛਲੇ ਚੌਵੀ ਦਿਨਾਂ 'ਚ, ਆਹ ਘਰ ਨਹੀਂ ਤੁਸੀਂ ਜਾਂਦੇ। ਹੁਣ ਕਿਤੇ ਨਾ ਕਿਤੇ ਫੇਰ ਇਹ ਤੋਂ ਇਹ ਗੱਲ ਸਪਸ਼ਟ ਹੁੰਦੀ ਕਿ ਤੁਸੀਂ ਮਦਦ ਕਰਦੇ ਹੋ ਫਿਰ ਉਹਨਾਂ ਦੀ, ਕਿਉਂਕਿ ਰੌਲਾ ਤਾਂ ਇਹ ਵੋਟਾਂ ਵਾਲੇ ਦਿਨਾਂ ਦੇ ਨੇੜੇ ਤੇੜੇ ਦਾ ਸਾਰਾ। ਔਰ ਰੌਲਾ ਕੀ ਸੀ? ਉਹਨਾਂ ਨੇ ਧਾਲੀਵਾਲ ਸਾਹਿਬ ਚਾਹੁੰਦੇ ਸੀ ਕਣਕ ਵੰਡੀ ਜਾਵੇ, ਮੇਰੇ ਚਹੇਤੇ ਮੇਰੀਆਂ ਸੱਜੀਆਂ ਖੱਬੀਆਂ ਬਾਵਾਂ ਦੇ ਘਰੋਂ ਵੰਡੀਆਂ ਜਾਵੇ ਤੇ ਮੈਨੂੰ ਉਹਦਾ ਵੋਟਾਂ 'ਚ ਫਾਇਦਾ ਮਿਲੇ। ਇਸ ਬੰਦੇ ਨੇ ਵਿਰੋਧ ਕਰਤਾ। ਤੇ ਕੀ ਧਾਲੀਵਾਲ ਸਾਹਿਬ ਤਾਂ ਤੁਸੀਂ ਗੁੱਸਾ ਕਰਦੇ ਹੋ ਕਿ ਉਹ ਗੁੱਸਾ ਕੱਢਦੇ ਹੁਣ? ਫਿਰ ਤੁਹਾਡੇ ਬੰਦੇ ਨੇ ਇਹ ਗੱਲ ਕਹੀ ਕਿ ਤੂੰ ਸਾਡੇ ਰਾਹ ਦਾ ਰੋੜਾ ਬਣਦਾ। ਹੁਣ ਕਿਹੜੇ ਰਾਹ ਦਾ ਰੋੜਾ ਬਣਦਾ ਸੀ? ਉਹ ਆਮ ਆਦਮੀ ਪਾਰਟੀ ਨੂੰ ਜਿਹੜੇ ਵੋਟਰਾਂ ਨੂੰ ਲੁਭਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਗਰੀਬਾਂ ਨੂੰ ਦਾ ਸ਼ੋਸ਼ਣ ਜਾਂ ਐਕਸਪਲੋਇਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਉਸ ਨੇ ਉਸ ਗੱਲ ਦਾ ਵਿਰੋਧ ਕੀਤਾ ਕਿ ਨਹੀਂ ਭਾਈ ਇਹ ਨਹੀਂ ਕਰ ਸਕਦੇ ਤੁਸੀਂ। ਤੇ ਉਹੀ ਰੋੜਾ ਬਣਦਾ ਸੀ, ਹੋਰ ਤਾਂ ਰੋੜਾ ਬਣਦਾ ਕੋਈ ਨਹੀਂ ਸੀ। ਤੇ ਕੀ ਇਸ ਕਰਕੇ ਧਾਲੀਵਾਲ ਸਾਹਿਬ ਤੁਸੀਂ ਇਸ ਪਰਿਵਾਰ ਦੀ, ਇਸ ਮਾਂ ਦੀ ਆਵਾਜ਼ ਨਹੀਂ ਸੁਣ ਰਹੇ, ਇਹਨਾਂ ਬੇਟੀਆਂ ਦੀ ਆਵਾਜ਼ ਨਹੀਂ ਸੁਣ ਰਹੇ? ਔਰ ਕੀ ਇਹੀ ਕਾਰਨ ਹੈ ਕਿ ਐਫ ਆਈ ਆਰ ਵੀ ਕਮਜ਼ੋਰ ਦਰਜ ਕੀਤੀ ਜਾ ਰਹੀ ਹੈ? ਜਦ ਪੁਲਿਸ ਨੂੰ ਜਵਾਬ ਹੀ ਕੋਈ ਨਹੀਂ, ਫਿਰ ਕੀ ਪੁਲਿਸ ਦਾ ਫਰਜ਼ ਨਹੀਂ ਬਣਦਾ ਕਿ ਠੋਕ ਵਜਾ ਕੇ ਸਖਤ ਐਫ ਆਈ ਆਰ ਦਰਜ ਕਰਕੇ ਜਿਨ੍ਹਾਂ ਤੇ ਵੀ ਇਹਨਾਂ ਨੂੰ ਸ਼ੱਕ ਹੈ ਸਭ ਨੂੰ ਰਾਉਂਡ ਅਪ ਕਰਨ? ਉਹਨਾਂ ਨੂੰ ਕੌਣ ਬਚਾ ਰਿਹਾ? ਉਹਨਾਂ ਦੇ ਫੋਨ ਕਰਾਏ ਜਾ ਰਹੇ ਆ ਧਾਲੀਵਾਲ ਸਾਹਿਬ ਵੱਲੋਂ, ਐਸਐਸਪੀ ਨੂੰ, ਡੀਐਸਪੀ ਨੂੰ, ਐਸਐਚਓ ਨੂੰ ਫੋਨ ਕੀਤਾ ਜਾ ਰਿਹਾ ਉਹਨਾਂ ਬੰਦਿਆਂ ਦੇ ਹੱਕ 'ਚ ਕਿ ਇਹਨਾਂ ਨੂੰ ਕੁਝ ਨਹੀਂ ਕਹਿਣਾ। ਤੇ ਫਿਰ ਮਹੀਨੇ ਬਾਅਦ ਕੋਈ ਸਬੂਤ ਰਹਿ ਜੂ? ਜਿਵੇਂ ਜਿਵੇਂ ਮਹੀਨਾ ਟੱਪੂ ਅਗਲਾ ਆਊ ਚੜੂ, ਦੂਜਾ ਚੜੂ, ਤਿੰਨ ਮਹੀਨੇ ਬਾਅਦ ਤਾਂ ਸਬੂਤ ਹੀ ਕੋਈ ਨਹੀਂ ਲੱਭਣਾ, ਇੱਥੇ ਮਹੀਨੇ 'ਚ ਹੀ ਨਹੀਂ ਲੱਭਣਾ। ਇਸ ਲਈ ਇਹਦੇ 'ਚ ਡਾਇਰੈਕਟ ਇਨਡਾਇਰੈਕਟ ਇਨਵੋਲਵਮੈਂਟ ਕੁਲਦੀਪ ਸਿੰਘ ਧਾਲੀਵਾਲ ਦੀ ਸਪਸ਼ਟ ਹੀ ਸਾਹਮਣੇ ਆ ਰਹੀ ਹੈ। ਔਰ ਮੈਂ ਮਜਬੂਰਨ ਇਹ ਗੱਲ ਅੱਜ ਕਹਿ ਰਿਹਾ, ਨਹੀਂ ਤਾਂ ਇਹਦੇ 'ਚ ਆਉਂਦੇ ਇਹਨਾਂ ਦਾ ਪਤਾ ਲੈਂਦੇ, ਕਾਰਵਾਈ ਕਰਾਉਂਦੇ, ਸੱਚ ਸਾਹਮਣੇ ਲਿਆਉਂਦੇ ਸਾਰਾ ਨਗਰ। ਮੈਂ ਆਪ ਉਹਦੇ 'ਚ ਉਹਨਾਂ ਦਾ ਧੰਨਵਾਦ ਕਰਦਾ ਕਿ ਭਾਈ you want the truth. ਕਿਸੇ ਇਹ ਤਾਂ ਹੈ ਨਹੀਂ ਕਿ ਇਹਨਾਂ ਦਾ ਜੀ ਲੱਭੇ ਨਾ ਤੇ ਅਸੀਂ ਫਰਿਆਦਾਂ ਲੈ ਕੇ ਲੋਕਾਂ ਕੋਲ ਤੁਰੇ ਰਹੀਏ, ਪਿੰਡ ਲੱਭਦਾ ਫਿਰ ਅੱਜ ਇਹਨਾਂ ਦੀ ਵਾਰੀ ਹੈ, ਕੱਲ ਫਿਰ ਕਿਸੇ ਹੋਰ ਦੀ ਹੋਊਗੀ।
ਇਹ ਤਾਂ ਡਿਊਰਿੰਗ ਟੈਰਰਿਜ਼ਮ ਇਹ ਤਰ੍ਹਾਂ ਸੁਣੀਦਾ ਸੀ ਕਿ ਬੰਦਾ ਘਰੋਂ ਗਿਆ ਤੇ ਮੁੜਿਆ ਨਹੀਂ। ਕਿ ਅੱਜ ਦੇ ਜ਼ਮਾਨੇ 'ਚ ਇਹ ਗੱਲ, ਔਰ ਉਸ ਵੇਲੇ ਟੈਕਨੋਲੋਜੀ ਦਾ ਯੁੱਗ ਹੀ ਨਹੀਂ ਸੀ, ਅੱਜ ਟੈਕਨੋਲੋਜੀ ਦੇ ਯੁੱਗ 'ਚ ਕੋਈ ਕਲੂ ਨਹੀਂ। ਇਹ ਤਾਂ ਉਹ ਉਸ ਵੇਲੇ ਦੀ ਗੱਲਾਂ ਸਾਹਮਣੇ ਆ ਰਹੀਆਂ। ਬਾਰਡਰ ਦਾ ਇਲਾਕਾ, ਬੰਦਾ ਘਰੋਂ ਦਿਨੇ ਜਾਂਦਾ ਤੇ ਮੁੜਦਾ ਨਹੀਂ, ਉਹ ਬੰਦਾ ਪੁਲਿਸ ਕੋਲ ਜਾਂਦਾ, ਪੁਲਿਸ ਕਹਿੰਦੀ ਸਾਨੂੰ ਪਤਾ ਨਹੀਂ, ਆਪੇ ਲੱਭ ਲਓ। ਇਹ ਤਾਂ ਉਦੋਂ ਗੱਲਾਂ ਸੁਣੀ ਦੀਆਂ ਸੀ। ਕੀ ਭਗਵੰਤ ਮਾਨ ਦਾ ਜਵਾਬਦੇਹੀ ਹੈ ਕਿ ਨਹੀਂ ਹੈ? ਤੁਸੀਂ ਵੋਟਾਂ ਮੰਗ ਸਕਦੇ ਹੋ ਉੱਥੋਂ, ਵਿਰੋਧੀਆਂ ਨੂੰ ਗਾਲਾਂ ਕੱਢ ਸਕਦੇ ਹੋ, ਤੇ ਤੁਹਾਡੇ ਪੰਜਾਬ ਦੇ ਕੋਈ ਪੁੱਤ ਗਵਾਚ ਗਿਆ ਹੋਵੇ, ਕੋਈ nri ਪਰਿਵਾਰ ਦਾ ਜੀ ਗਵਾਚ ਗਿਆ ਹੋਵੇ, ਤੁਹਾਡੀ ਕੋਈ ਜਵਾਬਦੇਹੀ ਨਹੀਂ। ਔਰ ਇਹ nri ਮੰਤਰੀ ਨੇ ਸਰਦਾਰ ਸਾਹਿਬ, ਇੱਕੋ ਮਹਿਕਮਾ nri ਮੰਤਰੀ ਦਾ। ਭਾਈ ਤੂੰ ਐਨ ਆਰ ਆਈਆਂ ਦੀ ਬਾਂਹ ਵੀ ਨਹੀਂ ਫੜ ਰਿਹਾ, ਹੋਰ ਤੂੰ ਕਾਹਦਾ ਮਹਿਕਮਾ ਚਲਾਉਣਾ ਆਪਦਾ? ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਚੋਣਾਂ ਵੇਲੇ ਕਿ ਅਸੀਂ ਐਂ ਕਰ ਦਿਆਂਗੇ, ਅਸੀਂ ਇਉਂ ਕਰ ਦਿਆਂਗੇ। ਗਵਾਂਢ ਤੱਕ ਤਾਂ ਤੁਹਾਡਾ ਮੱਥਾ ਨਹੀਂ ਸਵਾਰਿਆ ਜਾਣ ਡਿਆ ਤੁਹਾਡੇ ਤੋਂ। ਸੁੱਖ ਦੁੱਖ ਦਾ ਤੁਸੀਂ ਉਹਨਾਂ ਦਾ ਪਤਾ ਨਹੀਂ ਲੈਣ ਲੈ ਪਾ ਰਹੇ। nri ਮਹਿਕਮੇ ਦਾ ਵਜ਼ੀਰ ਹੋਵੇ, nri ਪਰਿਵਾਰ ਹੋਵੇ, ਉਹ ਦਰ ਦਰ ਦੀਆਂ ਠੋਕਰਾਂ ਖਾਵੇ, ਕੀ ਇਨਸਾਫ ਹੈ ਜੀ?